ਉਹ ਲੈ ਕੇ ਦਿਲ ਵਿੱਚ ਲੱਖਾਂ ਸੁਪਨੇ ਸੀ ਆਇਆ ਮੈਂ ਪਰਦੇਸਾਂ ਨੂੰ। ਪੰਜ ਸੱਤ ਵਰੇ ਕਰਕੇ ਕਮਾਈਆਂ, ਫਿਰ ਮੁੜ ਜਾਣਾ ਏ ਦੇਸਾਂ ਨੂੰ। ਤਕਦੀਰਾਂ ਮੂਹਰੇ ਜ਼ੋਰ ਨਾ ਚੱਲਦਾ, ਤਕਦੀਰਾਂ ਮੂਹਰੇ ਜ਼ੋਰ ਨਾ ਚੱਲਦਾ, ਹੈ ਚੱਲਦਾ ਜਿੰਦ ਨਿਮਾਣੀ ਦਾ। ਉਹ ਵਿੱਚ ਫਿਕਰਾਂ ਮੇਰੀ ਮਾਂ ਵੀ ਤੁਰ ਗਈ, ਕਿੱਸਾ ਸੁਣ ਸੁਣ ਕੇ ਮੇਰੀ ਕਹਾਣੀ ਦਾ। ਉਹ ਵਿੱਚ ਫਿਕਰਾਂ ਮੇਰੀ ਮਾਂ ਵੀ ਤੁਰ ਗਈ, ਕਿੱਸਾ ਸੁਣ ਸੁਣ ਕੇ ਮੇਰੀ ਕਹਾਣੀ ਦਾ। ਸੀ ਗਹਿਣੇ ਰੱਖ ਜ਼ਮੀਨ ਬਾਪੂ ਨੇ, ਮੇਰੇ ਦਿਲ ਦੀ ਰੀਝ ਪੁਗਾਈ ਸੀ। ਤਿੰਨ ਭੈਣਾਂ ਦਾ ਮੈਂ ਭਾਈ ਕੱਲਾ, ਨਾ ਕੋਈ ਹਲੇ ਭੈਣ ਵਿਆਹੀ ਸੀ। ਉਹ ਸੋਚਿਆ ਸੀ ਹੱਲ ਕਰ ਲਊਂਗਾ ਮੈਂ, ਉਹ ਸੋਚਿਆ ਸੀ ਹੱਲ ਕਰ ਲਊਂਗਾ ਮੈਂ, ਮਸਲਾ ਘਰ ਦੀ ਉਲਝੀ ਤਾਣੀ ਦਾ। ਉਹ ਵਿੱਚ ਫਿਕਰਾਂ ਮੇਰੀ ਮਾਂ ਵੀ ਤੁਰ ਗਈ, ਕਿੱਸਾ ਸੁਣ ਸੁਣ ਕੇ ਮੇਰੀ ਕਹਾਣੀ ਦਾ। ਉਹ ਫਿਕਰਾਂ ਵਿੱਚ ਮੇਰੀ ਮਾਂ ਵੀ ਤੁਰ ਗਈ, ਕਿੱਸਾ ਸੁਣ ਸੁਣ ਕੇ ਮੇਰੀ ਕਹਾਣੀ ਦਾ। ਅਸੀਂ ਭੋਲੇ ਸੀ ਸਾਡਾ ਰੱਬ ਜਾਣਦਾ, ਸਾਨੂੰ ਜੰਟ ਟੱਕਰ ਠੱਗ ਗਏ। ਹੱਕ ਸੱਚ ਦੀ ਉਹ ਸਾਡੀ ਨੇਕ ਕਮਾਈ, ਉਹ ਲੈ ਕੇ ਚੰਦਰੇ ਭੱਜ ਗਏ। ਹੁਣ ਰੋਕਿਆਂ ਤੋਂ ਵੀ ਰੁਕਦਾ ਨਹੀਂ ਓ, ਹੁਣ ਰੋਕਿਆਂ ਤੋਂ ਵੀ ਰੁਕਦਾ ਨਹੀਂ ਓ, ਹੜ੍ਹ ਅੱਖੀਆਂ ਡੁੱਲਦੇ ਪਾਣੀ ਦਾ। ਉਹ ਵਿੱਚ ਫਿਕਰਾਂ ਮੇਰੀ ਮਾਂ ਵੀ ਤੁਰ ਗਈ, ਕਿੱਸਾ ਸੁਣ ਸੁਣ ਕੇ ਮੇਰੀ ਕਹਾਣੀ ਦਾ। ਉਹ ਫਿਕਰਾਂ ਵਿੱਚ ਮੇਰੀ ਮਾਂ ਵੀ ਤੁਰ ਗਈ, ਕਿੱਸਾ ਸੁਣ ਸੁਣ ਕੇ ਮੇਰੀ ਕਹਾਣੀ ਦਾ। ਵਿੱਚ ਜੰਗਲਾਂ ਦੇ ਭੁੱਖਣ ਭਾਣੇ, ਬਸ ਇਹੋ ਸੋਚਦੇ ਰਹਿੰਦੇ ਆਂ। ਉਹ ਪਿੰਡ ਮੇਰਾ ਸੀ ਸਵਰਗ ਦੇ ਵਰਗਾ, ਹੈਪੀ ਇੱਥੇ ਦੁੱਖੜੇ ਲੱਖਾਂ ਸਹਿੰਦੇ ਆਂ। ਹੁਣ ਮੁੜਨਾ ਕਿ ਨਹੀਂ ਮੁੜਨਾ ਕੋਟ ਭਾਈ ਨੂੰ, ਹੁਣ ਮੁੜਨਾ ਕਿ ਨਹੀਂ ਮੁੜਨਾ ਕੋਟ ਭਾਈ ਨੂੰ, ਬਸ ਰੱਬ ਰਾਖਾ ਜਿੰਦ ਨਿਮਾਣੀ ਦਾ। ਉਹ ਵਿੱਚ ਫਿਕਰਾਂ ਮੇਰੀ ਮਾਂ ਵੀ ਤੁਰ ਗਈ, ਕਿੱਸਾ ਸੁਣ ਸੁਣ ਕੇ ਮੇਰੀ ਕਹਾਣੀ ਦਾ। ਉਹ ਫਿਕਰਾਂ ਵਿੱਚ ਮੇਰੀ ਮਾਂ ਵੀ ਤੁਰ ਗਈ, ਕਿੱਸਾ ਸੁਣ ਸੁਣ ਕੇ ਮੇਰੀ ਕਹਾਣੀ ਦਾ। ਉਹ ਵਿੱਚ ਫਿਕਰਾਂ ਮੇਰੀ ਮਾਂ ਵੀ ਤੁਰ ਗਈ, ਕਿੱਸਾ ਸੁਣ ਸੁਣ ਕੇ ਮੇਰੀ ਕਹਾਣੀ ਦਾ।